ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ, ਭਦੌੜ ਤੋਂ ਧਨੌਲਾ। ਅੱਜ ਆਪਾਂ ਆਏ ਵੇ ਹਾਂ ਜੀ ਬੱਕਰਿਆਂ ਦੀ ਮੰਡੀ ਤੇ ਲੌਂਗੋਵਾਲ। ਲੌਂਗੋਵਾਲ ਦੇਖੋ ਬਾਈ ਜੀ, ਲੌਂਗੋਵਾਲ ਦੀ ਮੰਡੀ ਭਰੀ ਪਈ ਆ ਜੀ। ਆਪਣਾ ਫੋਨ ਨੰਬਰ ਹੈਗਾ ਜੀ 89 793793800 ਜੀ, 8973393800। ਇਹਤੇ ਕਾਲ ਕਰਕੇ ਪੁੱਛ ਸਕਦੇ ਹੋ ਜੀ। ਆਪਣਾ YouTube channel ਹੈਗਾ ਜੀ Jatt life Jatt 2, Jatt life Jatt 2। ਮੰਡੀ ਬਹੁਤ ਭਰੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਸੋਹਣੇ ਪੱਠਾਂ, ਬੱਕਰੀਆਂ, ਸਾਰਾ ਕੁਝ ਆਇਆ ਜੀ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਚਾਰ ਚੁਫੇਰੇ ਨਿਗਾਹ ਮਾਰੋ ਜੀ, ਚਾਰ ਚੁਫੇਰੇ। ਲੌਂਗੋਵਾਲ ਦੀ ਮੰਡੀ ਹੈ, ਬਹੁਤ ਵਧੀਆ ਮੰਡੀ ਹੈ ਜੀ, ਪੂਰੀ ਭਰੀ ਵੀ ਆ। ਦੇਖੋ ਘੈਂਟ ਆ ਕੰਮ,
ਬਾਈ ਜੀ, ਵਿੱਕੀ ਆਰ ਟੀਵੀ ਬਹੁਤ ਹੀ ਵਧੀਆ ਕਵਰ ਕਰਦਾ ਮੁੰਡਾ। ਬਾਈ, ਅੰਦਰ ਲਾ ਲਓ ਗੱਡੀਆਂ, ਅੰਦਰ ਅੰਦਰ ਲਾ ਲਓ ਵੀਰੇ, ਅੰਦਰ ਸਾਰੇ ਨੂੰ ਕੋਈ ਲਾਇਓ।
ਦੇਖੋ ਜੀ। ਫਾਰਮਰ PB 19 ਹੈ ਇੱਕ ਦਾ ਤਾਂ ਫਾਰਮਰ PB 19 YouTube, ਇੱਕ ਜੱਟ ਲਾਈਫ ਜੱਟ 2, ਦੋ ਨੇ।
ਆਹ ਪਰਚੀ ਕਰਾ ਦਿਓ ਜੀ ਇੱਧਰ, ਪਰਚੀ ਤੋਂ ਬਿਨਾਂ ਨਹੀਂ ਲੋਟ ਆਉਣੀ ਕਹਾਣੀ।
ਲਓ ਜੀ, ਲਓ ਬਾਈ, ਦੇਖੋ ਇੱਧਰ ਦੇਖੋ ਬਾਈ ਜੀ, ਲੌਂਗੋਵਾਲ ਦੀ ਮੰਡੀ ਤੇ ਭੇਡਾਂ ਹੀ ਭੇਡਾਂ। ਦੇਖੋ ਜੀ, ਕਿਆ ਬਾਤ ਹੈ ਜੀ। ਇੱਧਰ ਹੀ ਮੜੇ ਤੇਰੇ ਨੇ ਇਹ।
ਹਾਂ ਜੀ, ਆਪਣੇ।
ਹੋਰ ਬਾਈ, ਕੀ ਹਾਲ ਆ?
ਠੀਕ ਹੈ ਵੀਰੇ।
ਕਿਹੜਾ ਪਿੰਡ ਆ ਬਾਈ ਦਾ?
ਕਾਂਜਲਾ ਪਿੰਡ ਹੈ ਵੀਰੇ।
ਕਾਂਜਲਾ, ਕਾਂਜਲਾ ਪਿੰਡ ਆ ਬਾਈ।
ਕਾਂਜਲਾ।
ਤੇ ਕਿੰਨੇ ਮਾਲ ਲਿਆਂਦਾ ਬਾਈ?
ਇਹ ਪੰਜ ਲਿਆਂਦੇ ਨੇ ਵੀਰੇ।
ਪੰਜ ਲਿਆਂਦੇ ਨੇ। ਇੱਧਰ ਹੋ ਜਾ ਮਾੜਾ ਜਿਹਾ।
ਜਿਹੜਾ ਵੀਰ ਲਿਖਾਈ
ਪੰਜ। ਇਹ ਕਿੰਨੇ ਸੱਤਰਿਆ, ਕਿੰਨੇ ਭੇਡਾਂ ਨੇ?
ਇਹਨਾਂ ਦਾ ਬਈ ਹੈਗਾ ਪੰਜਾਂ ਦਾ 48,000 ਰੁਪਏ।
ਭੇਡਾਂ ਕਿੰਨੀਆਂ ਨੇ, ਸੱਤਰੇ ਕਿੰਨੇ ਆ?
ਸੱਤਰੇ ਨੇ, ਸਾਰੇ ਹੀ ਸੱਤਰੇ ਨੇ।
ਸਾਰੇ ਸੱਤਰੇ ਆ। ਕੀ ਰੇਟ ਰੱਖਦਾ ਇਹਨਾਂ ਦਾ?
ਇਹਨਾਂ ਦਾ ਵੀਰੇ 25,000 ਹੈ ਇੱਕ ਇਹਦਾ ਤੇ ਉਹਦਾ 22,000 ਹੈ। ਇਹਦਾ ਹੈਗਾ 8,000 ਰੁਪਇਆ ਬੱਚੇ ਦਾ।
ਠੀਕ ਹੈ, ਠੀਕ ਹੈ ਬਾਈ। ਫੋਨ ਨੰਬਰ ਬੋਲ ਦੇ ਵਿੱਚ ਉਹਦਾ।
ਨੰਬਰ ਮੇਰੇ ਵੀਰੇ ਯਾਦ ਨਹੀਂ, ਮੁੰਡਾ ਇੱਧਰ ਗਿਆ, ਨੰਬਰ ਤਾਂ ਦੇ ਦਿੰਦੇ ਹਾਂ।
ਅੱਛਾ,
ਇੱਧਰ ਮੁੰਡਾ ਗਿਆ, ਉਹਦੇ ਯਾਦ ਹੈ।
ਠੀਕ ਹੈ ਬਾਈ ਜੀ। ਆਹ ਬਾਈ ਆਇਆ ਹੈਗਾ ਲੌਂਗੋਵਾਲ ਦੀ ਮੰਡੀ ਤੇ ਬੱਕਰਾ ਲੈ ਕੇ। ਨਾਂ ਕੀ ਹੈ ਜੀ ਆਪਣਾ?
ਪੂਰਾ।
ਭੂਰਾ ਸਿੰਘ। ਆਪਣਾ ਪਿੰਡ ਕਿਹੜਾ ਜੀ?
ਕਿਸ਼ਨਗੜ੍ਹ।
ਕਿਸ਼ਨਗੜ੍ਹ। ਕਿਸ਼ਨਗੜ੍ਹ। ਕੀ ਲੈ ਕੇ ਆਏ ਜੀ?
ਚਾਰ ਬੱਕਰੀਆਂ ਨੇ।
ਇੱਕ ਬੱਕਰੀ ਹੈ ਜੀ?
ਦੋ ਬੱਕਰੀਆਂ, ਦੋ ਬੱਕਰੇ।
ਅੱਛਾ ਜੀ। ਆਹ ਬਾਈ ਦਾ ਮਾਲ ਆ ਜੀ, ਦੇਖੋ ਆਹ ਬਾਈ ਦਾ ਮਾਲ ਆ। ਇੱਕ ਤਾਂ ਸੇ, ਇੱਕ ਆਹ ਸੇ, ਇੱਕ ਆਹ ਸੇ, ਇੱਕ ਉਹ ਬੈਠੀ ਆ, ਤੇ ਉਹ ਬੈਠੀ ਆ।
ਹਾਂ ਹਾਂ, ਇੱਕ ਉਹ ਲਾਲ। ਹਾਂ,
ਇਹਨਾਂ ਦਾ ਰੇਟ ਕੀ ਆ ਜੀ?
ਬੱਕਰੀ ਦਾ 30,000, ਇਹਦਾ 10,000, ਇਹਦਾ 13,000, ਇਹਦਾ 6,000।
ਬੱਕਰੇ 30,000, 10,000, ਉਹਦਾ 13,000 ਜੀ, ਇਹਦਾ 6,000। ਫੋਨ ਨੰਬਰ ਯਾਦ ਹੈ ਜੀ?
ਹਾਂ,
863।
ਲਓ ਵੀ, 79863
74304।
74304 ਜੀ। ਆਹ ਬਾਈ ਦੀਆਂ ਬੱਕਰੀਆਂ ਨੇ, ਦੋ ਬੱਕਰੇ ਆ, ਦੋ ਬੱਕਰੀਆਂ ਜੀ। ਜੇ ਕਿਸੇ ਨੇ ਖਰੀਦਣੀਆਂ ਹੋਣ। ਪਿੰਡ ਕਿਹੜਾ ਸੀ?
ਕਿਸ਼ਨਗੜ੍ਹ।
ਪਿੰਡ ਕਿਸ਼ਨਗੜ੍ਹ।
ਫਰਮਾਹੀ।
ਕਿਸ਼ਨਗੜ੍ਹ ਫਰਵਾਹੀ,
ਨਾ ਨਾ, ਸਿੱਧੂ ਵਾਲਾ, ਸਿੱਧੂ ਵਾਲਾ, ਸਿੱਧੂ ਵਾਲਾ।
ਸੈਦਾ ਸੂ ਵਾਲਾ। ਲਓ ਬਾਈ ਜੀ, ਪਿੰਡ ਦਾ। ਦੇਖੋ ਬਾਈ ਜੀ, ਬੱਕਰੀਆਂ ਬੱਕਰੀਆਂ ਤੁਸੀਂ ਦੇਖ ਸਕਦੇ ਹੋ। ਆਹਾ ਹਾ ਹਾ, ਕਿੰਨੀਆਂ ਵਧੀਆ ਬੱਕਰੀਆਂ ਬਾਈ, ਕਿੰਨੇ ਸੋਹਣੀਆਂ ਬੰਨੀਆਂ ਬਾਈ ਨੇ, ਤੁਸੀਂ ਦੇਖੋ। ਘੈਂਟ ਆ ਬਾਈ, ਨਿੱਕੇ ਨਿੱਕੀਆਂ ਪੱਠਾਂ। ਬੱਲੇ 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 ਬੱਲੇ, ਕਾਸੇ ਬਾਈ ਦੇਖੋ ਪੂਰੀਆਂ ਸਿਰੇ ਦੀਆਂ। ਆਪਣੇ ਬਾਈ ਕਿਹੜੇ ਨੇ ਬਾਈ ਆਪਣੀਆਂ?
ਸਾਰੀਆਂ ਆਪਣੀਆਂ ਨੇ।
ਆ ਸਾਰੇ ਆਪਣੇ ਨੇ, ਠੀਕ ਹੈ।
ਆ ਬੱਕਰੀ ਵੀ ਆਪਣੇ ਬੱਕਰੀ।
ਆਹ ਬਾਈ ਦੀਆਂ ਨੇ ਬਾਈ ਇਹ। ਬਾਈ ਨਾਲ ਆਪਾਂ ਕਰਦੇ ਹਾਂ ਗੱਲ। ਖੜੀ ਬਾਈ ਮਾੜਾ ਜਿਹਾ। ਹੋ ਬਾਈ, ਕੀ ਹਾਲ ਵਾਲ ਆਪਣਾ?
ਵਧੀਆ ਵਧੀਆ ਭਾਈ।
ਕਿਹੜਾ ਪਿੰਡ ਆ ਜੀ?
ਸੁਨਾਮ।
ਸੁਨਾਮ ਪਿੰਡ ਆ ਬਾਈ ਦਾ ਸੁਨਾਮ ਆ। ਕਿੰਨਾ ਮਾਲ ਲੈ ਕੇ ਆਂਦਾ ਜੀ?
ਅੱਠ ਨਗ ਲੈ ਕੇ ਆਏ ਆ।
ਅੱਛਾ ਜੀ, ਸੱਤ ਨਗ। ਲਓ ਵੀ ਆਹ ਖੜੇ ਬਾਈ ਦੇ ਨਗ। ਤੇ ਇਹਨਾਂ ਰੇਟ ਰੂਟ ਕੀ ਰੱਖਤਾ ਜੀ? ਬੱਚਾ ਇੱਕ ਇੱਕ ਕਿੰਨੇ ਦਾ ਜੀ?
6-6 ਹਜ਼ਾਰ ਦਾ।
6-6 ਹਜ਼ਾਰ ਦਾ ਇੱਕ ਨਗ ਹੈ, ਠੀਕ ਹੈ ਜੀ। ਤੇ ਉਹ ਬੱਕਰੀਆਂ ਦਾ ਜੀ?
ਵੱਡੀਆਂ ਦਾ ਅੱਡ ਅੱਡ ਨਹੀਂ, ਇੱਕ ਗੱਭਣਾਂ ਨੇ ਸਾਰੀਆਂ ਦੋ, ਇੱਕ ਪਰਲੀ ਫੰਡਰ ਹੈਗੀ।
ਅੱਛਾ, ਪਰਲੀ ਫੰਡਰਾ। ਜਿਹੜੇ ਦੋ ਗੱਭਣ ਇਹਨਾਂ ਦਾ ਕੀ ਰੇਟ ਹੈ ਜੀ? ਉਹ ਡੱਬੀ ਦਾ?
ਇਹਦਾ 17,000 ਰੁਪਿਆ।
ਡੱਬੀ ਦਾ 17,000 ਜੀ।
ਉੱਪਰ 3 ਮਹੀਨੇ ਦੀ।
ਕਿੰਨੇ ਕਿੰਨੇ ਚਿਰ ਦੀ ਗੱਭਣ ਇਹ? 3 ਮਹੀਨੇ ਦੀ। ਉਹ ਕਾਲੀ?
ਕਾਲੀ ਦੇ ਦਰ ਰਹਿੰਦੇ ਨੇ ਸੂਣ ਦੇ 10 ਤੋਂ 15।
ਅੱਛਾ, ਉਹਦਾ ਰੇਟ ਕੀ ਰੱਖਦਾ ਜੀ?
ਉਹਦਾ 22,000।
ਉਹਦਾ 22,000। ਜਿਹੜੀ ਪਰਲੇ ਪਾਸੇ ਫੰਡਰ ਉਹਦਾ ਜੀ?
ਦੇ ਦਾਂਗੇ 12,000।
ਉਹ 12,000 ਦੀ ਬਾਈ ਕਹਿੰਦਾ ਦੇ ਦਾਂਗੇ। ਫੋਨ ਨੰਬਰ ਬੋਲਿਓ ਜੀ।
99159 92392।
ਠੀਕ ਹੈ ਜੀ, ਆਹ ਫੋਨ ਨੰਬਰ ਤੇ ਬਾਈ ਨਾਲ ਬਾਈ ਕਨੈਕਟ ਕਰਿਓ ਤੇ ਛੋਟੇ ਬੱਚੇ ਵੀ ਮਿਲ ਜਾਣਗੇ, ਗੱਭਣ ਬੱਕਰੀਆਂ ਵੀ ਮਿਲ ਜਾਣਗੇ। ਲੈ ਬਾਈ ਜੀ, ਧੰਨਵਾਦ ਜੀ। ਆਹ ਬਾਈ ਆ ਸੁਨਾਮ। ਲਓ ਜੀ,
ਬਹੁਤ ਧੰਨਵਾਦੀ ਆ ਸਾਰਿਆਂ ਦੇ। ਕਿੰਨੇ ਵਾਰੀ
ਹੈ ਨਹੀਂ ਆਪਣੇ ਪੰਜਾਬ।
ਲਓ ਬਾਈ ਜੀ, ਆਹ ਬਾਬਾ ਕਹਿੰਦਾ ਲੈ ਬੋਲ ਦੇ।
ਹਾਂ ਹਾਂ ਹਾਂ,
ਹਾਂ ਬੋਲ ਦੇ ਕਰਾਂ, ਕੀ ਬੋਲਣਾ?
ਸਾਡੇ ਪੰਜਾਬ ਦੀ ਬੱਕਰੀਆਂ ਦੀ, ਭੇਡਾਂ ਦੀ ਦਵਾਈ ਵਾਲਾ ਹਸਪਤਾਲ ਭੇਜੋ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਰਕਾਰ ਨੂੰ ਕਹਿੰਦੇ ਇਹ। ਹਾਂ,
ਲਓ ਜੀ, ਬਾਬਾ ਬੇਨਤੀ ਕਰਦਾ ਸਰਕਾਰ ਭਗਵੰਤ ਮਾਨ ਨੂੰ ਆਪਣੀ ਨੂੰ ਵੀ ਬੱਕਰੀਆਂ ਦੀਆਂ ਮੰਡੀਆਂ ਬਹੁਤ ਜ਼ਿਆਦਾ ਲੱਗਣ ਲੱਗ ਗਈਆਂ, ਘਰ ਘਰ ਰੱਖਣ ਲੱਗ ਗਏ ਭਰਾ ਆਪਣੇ, ਵੀ ਇਹਦਾ ਕੋਈ ਟੀਕਾਕਰਨ ਨਹੀਂ ਹੈਗਾ, ਦਵਾਈਆਂ ਨਹੀਂ ਹੈਗੀਆਂ।
ਆਪਣੇ ਕੋਲ ਦਵਾਈਆਂ ਇਹਦੀਆਂ
ਤੇ ਹਾਂ ਵੀ ਇਹਦਾ ਹਸਪਤਾਲ ਛੋਟਾ ਮੋਟਾ ਪਿੰਡ ਪਿੰਡ 'ਚ ਖੋਲ੍ਹਿਆ ਜਾਵੇ, ਪੰਜ ਸੱਤ ਸੱਤ ਪਿੰਡਾਂ ਨੂੰ ਇੱਕ ਇੱਕ ਹਸਪਤਾਲ ਦਿੱਤਾ ਜਾਵੇ ਜੀ।
5-7 ਨੂੰ ਦਿੱਤਾ ਜਾਵੇ ਜੀ। ਡਾਕਟਰ ਵੀ ਚਾਹੀਦਾ ਜੀ, ਡਾਕਟਰ ਵੀ ਚਾਹੀਦਾ ਹੈਗਾ, ਡਾਕਟਰ ਵੀ ਚਾਹੀਦਾ ਹੈਗਾ।
ਠੀਕ ਹੈ। ਹਾਂਜੀ, ਡਾਕਟਰ ਵੀ ਚਾਹੀਦੇ ਨੇ। ਹਾਂ, ਜੇ ਹਸਪਤਾਲ ਖੁੱਲ੍ਹ ਗਿਆ ਡਾਕਟਰ ਤਾਂ ਆਪੇ ਹੀ ਆ ਜਾਣਾ ਫਿਰ। ਲਓ ਬਾਈ ਜੀ, ਗੱਲ ਜਮਾ ਸਹੀ ਹੈ। ਕੀ ਨਾਂ ਜੀ ਤੁਹਾਡਾ?
ਗੁਰਜੰਟ ਸਿੰਘ, ਗੋਬਿੰਦਗੜ੍ਹ ਜੇਜੀਆਂ, ਗੋਬਿੰਦਗੜ੍ਹ ਜੇਜੀਆਂ।
ਗੁਰਜੰਟ ਸਿੰਘ। ਪਿੰਡ ਕਿਹੜਾ? ਅੱਛਾ ਜੀ, ਠੀਕ ਹੈ ਜੀ। ਲਓ ਬਾਈ ਜੀ, ਬਾਈ ਦੀ ਜ਼ਰੂਰ ਸੁਣੋ। ਦੇਖੋ ਬਈ ਬੱਕਰੀਆਂ ਬੱਕਰੀਆਂ। ਉਹ ਬਾਈ ਕਿਹੜਾ ਪਿੰਡ ਆ? ਕਿਹੜਾ ਪਿੰਡ ਆ?
ਰੱਜੂ ਮਾਜਰਾ।
ਡੱਡੂ ਮਾਜਰਾ, ਗੱਗੋ ਮਾਜਰਾ।
ਰੱਜੂ ਮਾਜਰਾ।
ਤੇ ਚਾਰ ਨਗ ਲੈ ਕੇ ਚਾਰ ਕੀ ਕੀ ਰੇਂਜ ਦੇ ਹੈ? ਕੀ ਕੀ ਰੇਂਜ ਦੇ ਆ? 6000 ਦੇ। ਲਓ ਵੀ 6-6 ਹਜ਼ਾਰ ਦੇ ਆ।
ਦੇਖੋ ਬਈ, ਕਿਆ ਬਾਤਾਂ ਹੈ, ਬੱਕਰੇ ਬੱਕਰੇ ਪੂਰੇ ਸੋਹਣੇ। ਲਓ ਬਈ, ਆਹ ਮੁੰਡੇ ਦਾ ਚੈਨਲ ਹੈ, ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਦੇ ਬਈ।
ਬਾਈ ਜੀ, ਪਿੱਕੀ ਆਰ ਟੀਵੀ ਚੈਨਲ ਹੈਗਾ। ਜੇ ਕਿਸੇ ਨੂੰ ਵੀਡੀਓ ਵਧੀਆ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਕਰ ਲੈਣਾ। ਤੁਹਾਡੇ ਸਹਿਯੋਗ ਨਾਲ ਹੀ ਮੇਰਾ ਚੈਨਲ ਅੱਗੇ ਵੱਧ ਸਕਦਾ। ਚੈਨਲ ਮੇਰਾ ਬਹੁਤ ਡਾਊਨ ਚੱਲ ਰਿਹਾ ਹੈਗਾ। ਪਲੀਜ਼ ਯਾਰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਹਾਡੇ ਲਈ ਬਹੁਤ ਹੀ ਬਹੁਤ ਹੀ ਧੰਨਵਾਦ ਹੋਊਗਾ। Thank you ਵੀਰੇ। ਬਾਈ ਦਾ ਚੈਨਲ ਹੈਗਾ ਫਾਰਮ ਟੀਵੀ 19। ਵੀਰ ਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਵਧੀਆ ਵੀਡੀਓ ਬਣਾਉਂਦਾ, ਲਾਈਵ ਚਲਾਉਂਦਾ। ਬਾਕੀ ਤੁਹਾਨੂੰ ਵੀਡੀਓ ਰਾਹੀਂ ਪਤਾ ਲੱਗਦਾ ਰਹੂਗਾ ਵੀ ਕਿੱਦਾਂ ਦੇ ਚੈਨਲ ਨੂੰ ਕਿੱਦੇ ਕਰਨਾ। ਪਿੱਕੀ ਆਰ ਟੀਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੁਹਾਡੇ ਲਈ ਬਹੁਤ ਬਹੁਤ ਧੰਨਵਾਦ ਕਰੂੰਗਾ ਜੇ ਤੁਸੀਂ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ। Thank you ਵੀਰੇ।
ਠੀਕ ਹੈ, ਲਓ ਬਈ, ਇਹ ਬਾਈ ਦਾ ਲਾਜ਼ਮੀ ਕਰਿਓ ਬਈ।
ਤੁਹਾਡਾ ਪੀਵੀ ਪੀਵੀ 19 ਫਾਰਮ ਆ ਨਾ?
ਹਾਂ, ਫਾਰਮਰ ਪੀਵੀ 19 YouTube channel ਆਪਣਾ ਜੀ, ਇੱਕ ਜੱਟ ਲਾਈਫ ਜੱਟ 2 ਆ ਜੀ। ਇੱਕ ਆਹ ਸੀ ਬੱਕਰਾ, ਆਪਾਂ ਪੁੱਛਦੇ ਹਾਂ। ਬੱਚੀ, ਕਿਹੜਾ ਪਿੰਡ ਆ? ਲੌਂਗ ਵਾਲਾ ਹੀ ਹੈ। ਠੀਕ ਹੈ। ਕੀ ਰੇਟ ਰੱਖਦਾ ਫਿਰ ਇਹਦਾ? 15,000। ਲਓ ਜੀ, 15,000 ਰੁਪਏ ਰੱਖਦਾ। ਰਹਿ ਫੋਨ ਨੰਬਰ ਕਿੰਨਾ?
8427765234।
ਠੀਕ ਹੈ। ਲਓ ਬਈ, ਇਹਦਾ ਨੰਬਰ ਆ। ਇੱਕ ਆਹ ਖੜਾ ਬਈ ਬੱਕਰਾ ਵੀ। ਆਪਣਾ ਕਿਹੜਾ ਪਿੰਡ ਆ ਜੀ? ਲੌਂਗੋਵਾਲ। ਲੌਂਗੋਵਾਲ। ਇਹਦਾ ਕੀ ਰੇਟ ਰੱਖਦਾ ਜੀ? 13,000। 13,000। ਲਓ ਜੀ, ਦੇਖੋ ਬਈ, ਆ ਤੇਰੇ ਬਈ, ਆ ਬਾਈ ਦੀ ਆ ਬਈ। ਕਿਹੜਾ ਪਿੰਡ ਆ ਬਾਈ ਦਾ?
ਲੌਂਗੋਵਾਲ।
ਲੌਂਗੋਵਾਲ ਹੀ, ਲੌਂਗੋਵਾਲ ਪਿੰਡ ਹੀ ਆ। ਠੀਕ ਹੈ। ਦੋ ਆ, ਉਹ ਪਰਲੀ ਵੀ ਤੇਰੀ ਆ?
ਹਾਂ ਜੀ। ਉਹ ਵੀ ਮੇਰੇ ਨਹੀਂ, ਚਾਰ ਨਹੀਂ।
ਚਾਰ ਨਗ ਆ। ਠੀਕ ਹੈ। ਇਹਨਾਂ ਦਾ ਕੀ ਰੇਟ ਰੱਖਿਆ ਬਈ?
ਇਹਨਾਂ ਦਾ 12,000 ਜੀ।
12,000 ਦੀ ਜੋੜੀ। ਲਓ, 12,000 ਦੀ ਜੋੜੀ ਆ ਬਈ। ਨਾਮ ਕੀ ਸੀ ਬਾਈ ਤੇਰਾ, ਦੱਸਿਆ ਜੀ?
ਪਾਲੀ ਸਿੰਘ ਜੀ।
ਪਾਲੀ ਸਿੰਘ, ਪਿੰਡ ਲੌਂਗੋਵਾਲ। ਇੱਕ ਆਹ ਬੈਠੀ ਆ ਨਾ, ਦੋ ਨੇ ਬਾਈ। ਇਹ ਬੱਕਰੀਆਂ ਨੇ ਕਿ ਬੱਕਰੇ ਆ? ਬੱਕਰੇ, ਬੱਕਰੇ। ਇਹਨਾਂ ਦਾ ਕੀ ਰੇਟ ਰੱਖਦਾ ਡੱਬੇ ਜਿਹੇ ਦਾ?
ਇਹਨਾਂ ਦਾ 22,000 ਜੋੜੀ।
22,000। ਕਾਲੇ ਦਾ?
ਦੋਨਾਂ ਜੋੜੀ ਦਾ 22,000।
ਦੋਨਾਂ ਜੋੜੀ ਦਾ 22,000 ਹੈ ਜੀ। ਲਓ, ਕਿਆ ਬਾਤ ਹੈ ਬਈ, ਬੱਕਰੇ ਬੱਕਰੀਆਂ, ਬੱਕਰੇ ਬੱਕਰੇ। ਦੇਖੋ, ਆਹ ਬੱਕਰਾ ਦੇਖੋ ਬਈ, ਆਹ ਬੱਕਰੇ ਦਾ ਰੇਟ 1,10,000 ਆ। 1,10,000 ਰੇਟ ਹੈ ਇਹਦਾ, 1,10,000 ਰੇਟ ਆ ਬਈ।
95
ਪਿੰਡ ਕਿਹੜਾ?
95 927 ਤਲਵਾੜੀ ਵੀਰੇ।
ਪਿੰਡ ਹੈ?
ਤਲਵਾੜੀ।
ਪਿੰਡ ਤਲਵਾੜੀ ਹੈ ਜੀ।
95
95227 27 414।
ਲਓ ਬਾਈ, ਪਿੰਡ ਤਲਵਾੜੀ, 1,10,000 ਰੁਪਏ ਦਾ ਰੇਟ ਹੈ ਜੀ।
ਨੰਬਰ ਤੇ ਸੰਪਰਕ ਕਰ ਸਕਦੇ ਕਿਸੇ ਨੇ ਸੌਦਾ ਲੈਣਾ ਹੋਵੇ, ਬੱਕਰਾ ਲੈਣਾ ਬੱਕਰਾ ਹੈਗਾ ਬਾਈ।
ਲਓ ਬਾਈ, ਫੋਨ ਨੰਬਰ ਬੋਲੀ।
ਬਾਕੀ ਬਾਈ ਨਾਲ ਤੁਸੀਂ ਫੋਨ ਤੇ ਸੰਪਰਕ
95927 27424।
ਕਿੰਨੇ ਕਿੰਨੇ ਮਹੀਨੇ ਦਾ ਹੋ ਗਿਆ ਇਹ?
10।
10 ਮਹੀਨਿਆਂ ਦਾ ਬੱਕਰਾ ਜੀ। ਦੇਖੋ ਪੂਰਾ ਸਿਰੇ ਦਾ, ਕਿਆ ਬਾਤਾਂ ਨੇ ਜੀ। ਜੇ ਕਿਸੇ ਨੇ ਖਰੀਦਣਾ ਬਾਈ ਨਾਲ ਕਨੈਕਟ ਕਰੋ ਬਾਈ ਲਾਜ਼ਮੀ ਇਸ ਨੰਬਰ ਤੇ। ਲਓ ਬਾਈ, ਬਹੁਤ ਭਰੀ ਆ ਬਾਈ ਲੌਂਗੋਵਾਲ ਦੀ ਮੰਡੀ। ਦੇਖਿਓ, ਆਹ ਖੜਾ ਬਾਈ ਬੱਕਰਾ। ਬਾਈ ਕੀ ਹਾਲ ਆ?
ਠੀਕ ਹੈ ਬਾਈ, ਵਧੀਆ।
ਕਿਹੜਾ ਪਿੰਡ ਆ ਬਾਈ ਦਾ?
ਤਾਜੋ ਜੀ।
ਤਾਜੋ।
ਹਾਂਜੀ।
ਠੀਕ ਹੈ। ਉਹਨਾਂ ਨੂੰ ਕਰਕੇ ਬੱਕਰਾ।
12।
ਲਓ ਬਾਈ, ਕੀ ਰੇਟ ਰੱਖਿਆ ਦਾ?
12 ਜੀ।
12,000। ਕਿੰਨੇ ਚਿਰ ਦਾ ਹੋ ਗਿਆ?
ਇਹ 5-6 ਮਹੀਨਿਆਂ ਦੀ ਸੀ।
ਘੋਨਾ ਨਾ?
ਹਾਂ ਜੀ, ਕੋਨਾ।
ਹਜਰੀ ਸਿੰਘ ਘੋਨਾ ਬੱਕਰਾ ਜੀ, 12,000 ਰੁਪਏ ਰੱਖਿਆ ਬਾਈ ਨੇ ਰੇਟ। ਪਿੰਡ ਤਾਜੋ ਆ ਹਨਾ?
ਹਾਂਜੀ, ਪਿੰਡ ਤਾਜੋ।
ਲਓ, ਫੋਨ ਨੰਬਰ ਹੈ ਤੇਰੇ ਕੋਲ?
ਹਾਂ।
ਬੋਲੀ ਮਾੜਾ ਜਿਹਾ।
98780 11684।
ਲਓ ਬਾਈ, ਆਹ ਨੰਬਰ ਆ ਬਾਈ ਦਾ, ਕਨੈਕਟ ਕਰੋ ਬਾਈ ਨਾਲ, ਪਿੰਡ ਤਾਜੋ ਆ।
ਪਹਿਲੀ ਪਾ ਵੀਡੀਓ ਆਪਣੇ ਬੱਕਰੇ ਦੀ।
ਲਓ ਬਾਈ, ਇੱਕ ਬੱਕਰਾ ਆ ਖੜਾ ਗਾ, ਆਹ ਬੱਕਰਾ ਖੜਾ ਜੀ, ਇਹ ਵੀ ਬੀਟਲ ਹੈ। ਇਹ ਕਿੰਨੇ ਚਿਰ ਦਾ ਹੋ ਗਿਆ ਬਾਈ? ਬੋਲੀ ਮਾੜਾ ਜਿਹਾ।
ਇਹ 2 ਸਾਲ ਦਾ ਹੋ ਗਿਆ ਬਾਈ।
2 ਸਾਲ ਦਾ ਹੋ ਗਿਆ। ਕੈ ਦੰਦ ਹੋ ਗਿਆ?
ਇਹ ਚਾਰ ਦੰਦ ਹੋ ਗਏ।
ਚਾਰ ਦੰਦ, 2 ਸਾਲ ਦਾ ਬੱਕਰਾ ਜੀ, ਕਾਲਾ। ਇਹ ਜੀ ਖੱਸੀ ਤਾਂ ਨਹੀਂ ਕਰਾਇਆ ਹੋਇਆ?
ਨਾ, ਆਂਡਲਾ।
ਆਂਡਲ ਬੱਕਰਾ ਜੀ।
ਬੱਕਰੀਆਂ ਭਰਨ ਵਾਸਤੇ ਰੱਖਿਆ ਹੋਇਆ ਸਪੈਸ਼ਲ।
ਠੀਕ ਹੈ ਜੀ, ਸਪੈਸ਼ਲ ਕਹਿੰਦਾ ਬੱਕਰੀਆਂ ਵਾਸਤੇ ਰੱਖਿਆ ਬਾਈ ਕਹਿੰਦਾ। ਤੇ ਆਪਣਾ ਪਿੰਡ ਕਿਹੜਾ ਬਾਈ?
ਗੱਜੂ ਮਾਜਰਾ ਚੰਨੋ ਕੋਲੇ।
ਠੀਕ ਹੈ, ਨਾਮ ਕੀ ਹੈ ਵੀਰੇ?
ਭਜਨ ਗੱਜੂ ਮਾਜਰਾ।
ਠੀਕ ਹੈ, ਫੋਨ ਨੰਬਰ ਦੱਸੀ।
9144 16233।
ਠੀਕ ਹੈ। ਲੋ ਬਾਈ, ਆਹ ਬਾਈ ਨਾਲ ਕਨੈਕਟ ਕਰਿਓ ਚੰਗਾ ਲਾਜ਼ਮੀ। ਦੇਖੋ ਬਾਈ ਜੀ, ਬਹੁਤ ਜ਼ਿਆਦਾ ਮੰਡੀ ਭਰੀ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਇਹ ਬੱਕਰਾ ਤੁਹਾਨੂੰ ਦਿਖਾਇਆ ਸੀ ਨਾ, ਕਿਹੜੇ ਪਿੰਡ ਸੀ ਬਾਈ ਆਪਣਾ?
ਗੱਜੂ ਮਾਜਰਾ ਚੰਨੋ ਕੋਲੇ।
ਗੱਜੂ ਮਾਜਰਾ ਚੰਨੋ ਕੋਲ। ਇਹਦਾ ਰੇਟ ਬਾਈ ਨੇ 1 ਲੱਖ ਰੁਪਈਆ ਰੱਖਿਆ ਬਾਈ, 1 ਲੱਖ ਰੁਪਈਆ ਰੇਟ ਰੱਖਿਆ। ਕਿੰਨੇ ਦੰਦ ਆ ਬਾਈ ਇਹ?
ਇਹ ਦੋ ਦੰਦ ਹੈ ਜੀ।
ਦੋ ਦੰਦ ਹੈ ਜੀ, ਦੋ ਦੰਦ ਬੱਕਰਾ। ਦੇਖੋ ਪੂਰਾ ਵਧੀਆ ਬੱਕਰਾ ਆਹ ਭਰਾ ਦਾ ਬੱਕਰਾ ਆਪਣੇ ਦਾ।
46 ਇੰਚ ਹਾਈਟ ਹੈ ਇਹਦੀ।
40 ਇੰਚ ਹਾਈਟ ਹੈ ਬਾਈ ਕਹਿੰਦਾ। ਫੋਨ ਨੰਬਰ ਦੁਬਾਰਾ ਫਿਰ ਬੋਲੀ।
9144 16233।
ਠੀਕ ਹੈ, ਆਹ ਬਾਈ ਦਾ ਬਾਈ ਫੋਨ ਨੰਬਰ ਆ। ਸਹੌਲੀ ਮੰਡੀ ਤੇ ਬਾਈ ਜਾਂਦਾ ਇਹ। ਲਓ ਜੀ, ਸਹੌਲੀ ਮੰਡੀ ਤੇ ਬਾਈ ਸਾਰੇ ਜਾਇਆ ਕਰੋ। ਆਪਣੇ ਯਾਰ ਸਰਪੰਚ ਸੁੱਖੀ ਸਰਪੰਚ ਦੀ ਮੰਡੀ ਹੈ ਜੀ ਉਹ। ਲਓ ਜੀ, ਦੇਖੋ ਬਾਈ ਜੀ, ਬੱਕਰੀਆਂ ਬੱਕਰੇ ਘੈਂਟ ਘੈਂਟ ਸਿਰੇ ਸਿਰੇ ਦੇ ਦੇਖ ਸਕਦੇ ਹੋ ਤੁਸੀਂ। ਲਓ ਬਾਈ, ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਕਿਸੇ ਨੂੰ ਹਰੀਗੜ੍ਹ ਵਾਲੇ ਦੀ ਦੁਕਾਨ ਦਿਖਾਉਣੇ ਆ। ਦੇਖੋ ਦੁਕਾਨ ਲੌਂਗੋਵਾਲ ਦੀ ਮੰਡੀ ਤੇ ਆ ਸਭ ਕੁਝ। ਆਪਾਂ ਕਰਦੇ ਆ ਗੱਲ। ਆ ਬੈਠਾ ਹੈ, ਇੱਥੇ ਆ ਗਿਆ, ਇੱਥੇ ਆ ਗਿਆ, ਇੱਥੇ ਆ ਗਿਆ। ਹੋਰ ਕਿਵੇਂ ਹਰੀਗੜ੍ਹ ਵਾਲਾ?
ਠੀਕ ਆ ਬਾਈ, ਵਧੀਆ।
ਅੱਜ ਕੀ ਕੁਛ ਲੈ ਕੇ ਆਇਆ?
ਤਾਂ
ਨੇ ਗਾਨੀਆਂ ਗੁਨੀਆਂ, ਨੀਰਾ ਵੀ ਹੈਗਾ, ਵਧੀਆ ਗੱਡੀ।
ਅੱਛਾ, ਬੱਕਰੇ ਬੱਕਰੇ ਤਾਂ ਲੈ ਕੇ ਕੋਈ?
ਨਾ, ਬੱਕਰਾ ਬੱਕਰਾ ਕੋਈ ਨਹੀਂ ਲੈ।
ਕੋਈ ਨਹੀਂ ਲੈ ਕੇ ਆਇਆ? ਠੀਕ ਆ। ਆਹਦਾ ਫੋਨ ਨੰਬਰ ਬੋਲੀ ਨੀਰੇ ਵਾਸਤੇ।
79734 61209।
ਲਓ ਬਾਈ, ਜੇ ਕਿਸੇ ਨੂੰ ਨੀਰੇ ਦੀ ਲੋੜ ਆ, ਆਹ ਫੋਨ ਲਾ ਕੇ, ਬਾਈ ਦਾ ਪਿੰਡ ਹਰੀਗੜ੍ਹ ਆ ਤੇ ਨੀਰਾ ਖਰੀਦ ਸਕਦੇ ਹੋ ਜੀ। ਨਾਲੇ ਆ ਬੱਕਰੀਆਂ ਦਾ, ਬੱਕਰਿਆਂ ਦਾ, ਭੇਡਾਂ ਦਾ ਸਾਰਾ ਕੁਛ ਸਮਾਨ ਹੈ ਇਹਦੇ ਕੋਲੇ, ਤੁਸੀਂ ਦੇ ਸਕਦੇ ਹੋ। ਮਾਰੋ ਨਿਗਾਹ ਜੀ। ਲਓ ਜੀ, ਘੈਂਟ ਆ ਕੰਮ, ਝੋਲੇ ਝਾਲੇ, ਖਰਖਰੇ, ਸਾਰਾ ਕੁਛ ਹੈ। ਇਹਨੂੰ ਸ਼ੇਅਰ ਕਰ ਦਿਓ ਬਾਈ।